ਸੋ ਨਵੀਂ ਪੀੜ੍ਹੀ, ਨਵੀਂ ਸੋਚ, ਨਵੀਂ ਪਾਰਟੀ, ਨਵੇਂ ਵਿਚਾਰ, ਉਹਦਾ ਸਾਥ ਦਿਓ ਸਾਨੂੰ। ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਪੈਸੇ ਕਮਾਉਣ ਨਹੀਂ ਆਏ, ਨਾ ਮਾਫੀਆ ਬਣਾਉਣ ਆਇਆ, ਨਾ ਕਿਤੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਆਇਆ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ ਹੈ। ਇਹਨਾਂ ਤੋਂ ਦੁਖੀ ਹੋ ਕੇ ਇੱਥੇ ਸਾਨੂੰ ਇਹ ਸਟੈਪ ਲੈਣਾ ਪੈਣੀ। ਮੈਂ ਬਹੁਤ ਮਸ਼ਹੂਰ ਕਲਾਕਾਰ ਸੀ, ਮੈਨੂੰ ਕੀ ਲੋੜ ਸੀਗੀ ਇੱਧਰ ਆਉਣ ਦੀ? ਇਹਨਾਂ ਤੋਂ ਦੁਖੀ ਹੋ ਕੇ ਆਇਆ ਕਿ ਜੇ ਚੱਜ ਦੇ ਨਿਕਲ ਆਉਂਦੇ ਤਾਂ ਲੋਕ ਇਹਨਾਂ ਦੇ ਫੁੱਲਾਂ ਦੇ ਹਾਰ ਵੀ ਪਾ ਦਿੰਦੇ, ਪਰ ਨਹੀਂ ਨਿਕਲੇ। ਦੇਖ ਲਓ ਫਿਰ ਪ੍ਰਮਾਤਮਾ ਨੇ ਵੀ ਸਜ਼ਾ ਕੈਸੀ ਦਿੱਤੀ ਹੈ, ਚੋਣ ਨਿਸ਼ਾਨ ਹੀ ਨਿਕਲ ਗਿਆ ਮਸ਼ੀਨ ਚੋਂ। ਪ੍ਰਮਾਤਮਾ ਹੈਗਾ, ਕਹਿੰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੱਤ ਵੱਜੀ ਹੋਈ। ਆਹ ਕਾਂਗਰਸ ਵਾਲੇ ਨੇ, ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਕੱਢੀ ਜਾਓ, ਨਹੀਂ ਕਰਾਂ, ਜਿੰਨੇ ਚਿਰ ਤੁਸੀਂ ਮੇਰੇ ਨਾਲ ਹੋ ਮੈਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ। ਸਾਡੇ ਪ੍ਰਧਾਨ ਜੀ ਅਮਨ ਅਰੋੜਾ ਜੀ, ਸਾਡੇ ਵਾਈਸ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਸਾਡੇ ਬਿਜਲੀ ਮੰਤਰੀ ਹਰਭਜਨ ਸਿੰਘ ਜੀ ਈਟੀਓ ਸਾਹਿਬ, ਔਰ ਤੁਹਾਡੇ ਆਪਣੇ ਜਲੰਧਰ ਤੋਂ ਜਿਤਾ ਕੇ ਤੁਸੀਂ ਭੇਜਿਆ, ਔਰ ਮੈਂ ਵਾਅਦਾ ਕੀਤਾ ਸੀ ਕਿ ਜਿਤਾਓਗੇ ਤੁਸੀਂ, ਉਦੋਂ ਗਾਹਾਂ ਵਾਲੀਆਂ ਪੌੜੀਆਂ ਅਸੀਂ ਚੜਾਵਾਂਗੇ। ਮੰਤਰੀ ਸਾਹਿਬ ਮਹਿੰਦਰ ਭਗਤ ਜੀ ਬੈਠੇ ਨੇ, ਸਾਡੇ ਕਰਤਾਰਪੁਰ ਸਾਹਿਬ ਤੋਂ ਐਮਐਲਏ ਬੈਠੇ ਨੇ, ਸਾਡੇ ਹੋਰ ਬਹੁਤ ਸਾਰੇ ਐਮਐਲਏ ਸਾਹਿਬਾਨ, ਅਹੁਦੇਦਾਰ ਸਾਹਿਬਾਨ ਜਲੰਧਰ ਦੇ ਆਲੇ ਦੁਆਲੇ ਦੇ ਇਲਾਕੇ ਦੇ ਤੁਹਾਡੇ ਚੋਂ ਹੀ ਨੇ। ਤੁਹਾਡੇ ਚੋਂ ਹੀ ਹੁਣ ਐਮਸੀ ਨਿਕਲਣਗੇ, ਤੁਹਾਡੇ ਚੋਂ ਐਮਸੀ ਜਿਹੜੇ ਨੇ ਉਹ ਅੱਗੇ ਜਾ ਕੇ ਤਰੱਕੀਆਂ ਕਰਨਗੇ। ਆਮ ਘਰਾਂ ਦੇ ਬੱਚਿਆਂ ਨੂੰ ਅਸੀਂ ਟਿਕਟਾਂ ਦਿੰਨੇ ਆ। ਆਓ ਅੱਗੇ ਆਓ, ਤਰੱਕੀਆਂ ਕਰੋ ਤੇ ਆਪ ਸਿਸਟਮ ਦੇ ਵਿੱਚ ਵੜੋ। ਜੇ ਗਟਰ ਸਾਫ਼ ਕਰਨਾ ਤਾਂ ਬਾਹਰੋਂ ਗਾਲਾਂ ਕੱਢ ਕੇ ਜਾਂ ਰੌਲਾ ਪਾ ਕੇ ਗਟਰ ਸਾਫ਼ ਨਹੀਂ ਹੁੰਦਾ, ਗਟਰ ਦੇ ਵਿੱਚ ਵੜਨਾ ਪੈਂਦਾ। ਜੇ ਫਸਲ ਨੂੰ ਕੀੜਾ ਲੱਗ ਜੇ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਇੱਟਾਂ ਮਾਰ ਕੇ ਕੀੜਾ ਹਟਦਾ ਨਹੀਂ, ਸਪਰੇਅ ਦੀ ਢੋਲੀ ਲੈ ਕੇ ਅੰਦਰ ਵੜਨਾ ਪੈਂਦਾ। ਸਿਸਟਮ ਠੀਕ ਕਰੀਏ ਆਪਾਂ। ਯੰਗ ਮੁੰਡੇ ਆਓ, ਨਵੇਂ ਮੁੰਡੇ ਆਓ, ਨਵੀਆਂ ਕੁੜੀਆਂ, ਨਵਾਂ ਖੂਨ ਆਵੇ ਰਾਜਨੀਤੀ 'ਚ, ਥੋੜਾ ਪਤਾ ਲੱਗੇ ਕਿ ਅਸੀਂ ਵੀ ਹਾਂ। ਪਹਿਲਾਂ ਤਾਂ ਇਹ ਕਹਿੰਦੇ ਸਾਡਾ ਹੀ ਰਾਜ ਚੱਲਿਆ ਕਰੂਗਾ ਬਸ, ਪੁੱਤ ਭਤੀਜੇ ਸਾਲੇ ਜੀਜੇ, ਬਸ ਇੱਥੇ ਹੀ ਚੱਲੀ ਜਾਂਦਾ ਸੀ ਕੰਮ। ਹੁਣ ਲੋਕ ਆਏ ਨੇ, ਆਮ ਲੋਕ ਆਏ ਨੇ, ਜਿਹੜੇ ਹਰਭਜਨ ਸਿੰਘ ਜੀ ਈਟੀਓ ਸਾਹਿਬ ਨੇ, ਬਿਜਲੀ ਮੰਤਰੀ ਨੇ। ਤੁਸੀਂ ਹੈਰਾਨ ਹੋ ਜਾਓਗੇ ਕਿ ਇਹਨਾਂ ਦੇ ਪਿਤਾ ਜੀ ਇੱਕ ਬੈਂਡ ਮਾਸਟਰ ਨੇ, ਜਿਹੜੇ ਵਿਆਹਾਂ 'ਚ ਬੈਂਡ ਵਜਾਉਂਦੇ ਹਨ, ਬੈਂਡ ਮਾਸਟਰ ਦਾ ਬੇਟਾ। ਪਹਿਲਾਂ ETO C, excise and taxation ਅਫਸਰ ਪੜ੍ਹ ਕੇ ਲੱਗੇ, ਫਿਰ ਛੱਡ ਕੇ ਆਮ ਆਦਮੀ ਪਾਰਟੀ ਜਾ ਕੇ ਅੱਜ ਮੰਤਰੀ ਨੇ, ਬਿਜਲੀ ਦੇ ਮੰਤਰੀ ਨੇ। ਅੱਜ ਸਭ ਕੁਝ ਹੋ ਸਕਦਾ ਹੈ, ਦ੍ਰਿੜ ਇਰਾਦੇ ਚਾਹੀਦੇ ਬਸ। ਸੋ 21 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਆਪਣੇ ਬੱਚਿਆਂ ਦੀ, ਆਪਣੇ ਸ਼ਹਿਰ ਦੀ ਕਿਸਮਤ ਆਪ ਲਿਖੋ। ਮੈਂ ਤੁਹਾਨੂੰ ਇਹ ਬੇਨਤੀ ਕਰਨ ਆਇਆ।
ਆਮ ਤੌਰ ਤੇ ਕਹਿੰਦੇ ਜੀ ਐਮਸੀ ਦੀਆਂ ਚੋਣਾਂ ਜਾਂਦਾ ਨਹੀਂ ਹੁੰਦਾ ਮੁੱਖ ਮੰਤਰੀ। ਮੈਂ ਕਿਹਾ ਯਾਰ, ਮੈਂ ਕੋਈ ਚੋਣਾਂ ਸਮਝਦਾ ਹੀ ਨਹੀਂ ਇਹਨੂੰ, ਮੈਂ ਤਾਂ ਲੋਕਾਂ ਨੂੰ ਮਿਲਣ ਚੱਲਿਆ। ਮੈਂ ਆਉਂਗਾ, ਮੈਂ ਲੋਕਾਂ ਨੂੰ ਮਿਲਣ। ਇਹਨਾਂ ਲੋਕਾਂ ਨੇ ਮੈਨੂੰ ਪਿਆਰ ਦਿੱਤਾ, ਮੈਨੂੰ ਤੁਸੀਂ ਬਣਾਇਆ। ਨਹੀਂ ਅਸੀਂ ਕਿੱਥੇ ਸੋਚਦੇ ਸੀ ਪਿੰਡਾਂ ਚੋਂ ਆ ਕੇ ਤੁਸੀਂ ਐਡੇ ਐਡੀਆਂ ਪੋਸਟਾਂ ਤੇ ਪਹੁੰਚਾਤਾ। ਪਰ ਹਾਂ, ਨੀਅਤ ਤੇ ਬਿਲਕੁਲ ਨੀਅਤ ਸਾਫ਼ ਹੈ, ਯਕੀਨ ਰੱਖਿਓ। ਥੋੜ੍ਹਾ ਕਈ ਵਾਰੀ ਟਾਈਮ ਲੱਗ ਜਾਂਦਾ। ਕਈ ਹੁਣ 75 ਸਾਲ ਦਾ ਉਲਝਿਆ ਹੋਇਆ ਤਾਣਾ ਹੈ, ਹੌਲੀ ਹੌਲੀ ਤਾਂ ਠੀਕ ਹੋਊਗਾ ਨਾ। ਜੇ ਆਪਾਂ ਕੋਈ 75 ਸਾਲ ਪੁਰਾਣੀ ਦੁਕਾਨ ਲੈ ਲਈਏ, ਉਹਨੂੰ ਵੀ ਸਾਫ਼ ਕਰਦੇ ਕਰਦੇ, ਉਹ ਚ ਅਲਮਾਰੀਆਂ ਅਲਮੂਰੀਆਂ ਲਾਉਂਦੇ ਲਾਉਂਦੇ ਟਾਈਮ ਲੱਗ ਜਾਂਦਾ, ਠੀਕ ਹੈ ਨਾ? ਪਰ ਕਰੀ ਜਾਂਦੇ ਹਾਂ, ਨੀਅਤ ਸਾਫ਼ ਹੈ, ਕਰੀ ਜਾਂਦੇ ਹਾਂ। ਯੂਥ ਨਾਲ ਹੈ, ਕਿਤੇ ਬਾਹਰ ਬੂਰ ਨਹੀਂ ਜਾਣਾ ਹੁਣ, ਇੱਥੇ ਹੀ ਕਰੀਏ ਠੀਕ ਆਪਾਂ ਆਪਣੇ ਆਪਣੇ ਦੇਸ਼ ਨੂੰ ਹੀ। ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਤੇ ਉੱਥੇ ਉਹ ਹੁਣ ਕੱਢੀ ਕੱਢੀ ਜਾਂਦੇ ਆਪਾਂ ਨੂੰ ਇੱਥੋਂ। ਉਹ ਕਹਿੰਦੇ ਜਾਓ ਵੀ, ਆਪਾਂ ਆਪਣਾ ਮੁਲਕ ਹੀ ਠੀਕ ਕਰ ਲੈਂਦੇ ਆ। ਹਰ ਕਿਸਮ ਦਾ ਮੌਸਮ ਹੈ ਇਸ ਦੇਸ਼ 'ਚ।